ਚੇਂਜ ਆਇਆ, ਜਿਵੇਂ ਤੁਸੀਂ ਹੁਣ ਇਸ ਪਾਸੇ ਆਏ ਹੋ, ਫੈਮਿਲੀ ਵੱਲੋਂ ਕਦੇ ਇਸ ਚੀਜ਼ ਦਾ ਕੀਤਾ ਨਹੀਂ ਗਿਆ ਕਿ ਤੁਸੀਂ ਕਿੱਧਰ ਚਲੇ ਗਏ, ਫੈਮਿਲੀ ਤੁਹਾਡੀ ਸਾਰੀ ਜਿਹੜੀ ਹੈ ਉਸ ਪਾਸੇ ਹੀ ਹੈ ਹਜੇ?
ਆਰਨਾਮੈਂਟਸ ਪਾਉਂਦੀ ਸੀ, ਤਾਂ ਕਈ ਵਾਰ ਮੈਨੂੰ ਘਰਦਿਆਂ ਚੋਂ ਕਈਆਂ ਨੇ ਕਹਿਣਾ, "ਲੈ ਤੂੰ ਵੱਖਰਾ ਅੰਮ੍ਰਿਤ ਛਕ ਲਿਆ, ਤੂੰ ਕੰਨਾਂ 'ਚ ਵੀ ਨਹੀਂ ਪਾਉਂਦੀ, ਤੂੰ ਲੈ ਹੱਥ 'ਚ ਤਾਂ ਪਾ ਹੀ ਸਕਦੇ ਆ ਜਾਂ ਗਲੇ।" ਮੈਂ ਨਹੀਂ ਕਹਿੰਦੀ ਕਿ ਇਹ ਕੋਈ ਬਹੁਤ ਵੱਡੀ ਗੱਲ ਹੈ, ਪਰ ਮੇਰਾ ਆਪਣਾ ਹੀ ਦਿਲ ਨਹੀਂ ਕਰ ਰਿਹਾ। ਮੈਨੂੰ ਲੱਗਦਾ ਕਿ ਦਵਿੰਦਰ ਸਿੰਘ ਨੇ ਬਹੁਤ ਸਪੋਰਟ ਕੀਤੀ। ਜਦੋਂ ਸ਼ੁਰੂ ਸ਼ੁਰੂ ਮੈਨੂੰ ਕਈ ਵਾਰ ਆਊਟ ਆਫ ਇੰਡੀਆ ਵੀ ਜਾਣਾ ਪਿਆ, ਤਾਂ ਮੈਂ ਇਕੱਲੀ ਨਹੀਂ ਗਈ ਹਾਂ। ਉਹ ਆਪਣੇ ਬਿਜ਼ਨਸ ਵਿੱਚੋਂ ਟਾਈਮ ਕੱਢ ਕੇ ਮੇਰੇ ਨਾਲ ਗਏ ਨੇ। ਅਸੀਂ ਆਮ ਸੁਣਦੇ ਹਾਂ ਨਾ ਕਿ ਇੱਕ ਸਕਸੈਸਫੁਲ ਆਦਮੀ ਦੇ ਪਿੱਛੇ ਕਿਸੇ ਔਰਤ ਦਾ ਹੱਥ ਹੁੰਦਾ ਹੈ। ਇਹਨੂੰ ਵਾਇਸਾ ਵਰਸਾ ਹੈ, ਇੱਕ ਸਕਸੈਸਫੁਲ ਲੇਡੀ ਦੇ ਪਿੱਛੇ ਵੀ ਇੱਕ ਆਦਮੀ ਦਾ ਹੀ ਹੱਥ ਹੁੰਦਾ ਹੈ। ਤਾਂ ਜਦੋਂ ਤੁਸੀਂ ਤੁਰਦੇ ਹੋ ਤਾਂ ਆਪਣੇ ਆਪ ਰਾਹ ਬਣਦੇ ਜਾਂਦੇ ਨੇ। ਸਿਰਫ ਤੁਰਨ ਲਈ ਇੱਕ ਸਟੈਪ ਜਿਹੜਾ ਨਾ, ਉਹ ਤੁਹਾਨੂੰ ਲੈਣਾ ਪੈਣਾ। ਸ਼ਾਇਦ ਇਸੇ ਨੂੰ ਹੀ ਭਾਈ ਗੁਰਦਾਸ ਜੀ ਨੇ ਕਿਹਾ ਨਾ, "ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ।" ਜਿਹੜੇ ਬੱਚੇ ਨੂੰ ਘਰੋਂ ਕੁਝ ਨਹੀਂ ਮਿਲੇਗਾ ਨਾ, ਬਾਹਰ ਤਾਂ ਹੀ ਭਾਲ ਕਰੇਗਾ। ਜਦੋਂ ਉਹਨੂੰ ਪਿਆਰ, ਸਪੋਰਟ, ਉਹ ਸਾਰਾ ਕੁਝ ਘਰੋਂ ਹੀ ਮਿਲ ਰਿਹਾ, ਤਾਂ ਫਿਰ ਉਹ ਬਾਹਰ ਕਿਉਂ ਜਾਏਗਾ? ਜੇ ਮਾਤਾ ਗੁਜਰ ਕੌਰ ਮੇਰੀਆਂ ਭੈਣਾਂ ਬਣ ਜਾਣ ਨਾ, ਤਾਂ ਫਿਰ ਸਾਹਿਬਜ਼ਾਦਿਆਂ ਵਾਲੀ ਘਾੜਤ ਅੱਜ ਵੀ ਹੋ ਸਕਦੀ ਹੈ। ਕਮੀ ਸਾਡੇ 'ਚ ਹੀ ਹੈ।
ਤੁਹਾਡੀ ਚੇਂਜ ਆਇਆ, ਜਿਵੇਂ ਤੁਸੀਂ ਹੁਣ ਇਸ ਪਾਸੇ ਆਏ ਹੋ, ਫੈਮਿਲੀ ਵੱਲੋਂ ਕਦੇ ਇਸ ਚੀਜ਼ ਦਾ ਕੀਤਾ ਨਹੀਂ ਗਿਆ ਕਿ ਤੁਸੀਂ ਕਿੱਧਰ ਚਲੇ ਗਏ, ਫੈਮਿਲੀ ਤੁਹਾਡੀ ਸਾਰੀ ਜਿਹੜੀ ਹੈ ਉਸ ਪਾਸੇ ਹੀ ਹੈ ਹਜੇ?
ਨਹੀਂ, ਮਤਲਬ ਮੇਨ ਜਿਹੜੀ ਸਾਡੀ, ਕਿਉਂਕਿ ਅਸੀਂ ਨਿਊਕਲੀਅਰ ਫੈਮਿਲੀ 'ਚ ਰਹਿ ਰਹੇ ਹਾਂ, ਮੇਰੇ ਦੋ ਬੱਚੇ ਤੇ ਦਵਿੰਦਰ ਸਿੰਘ, ਤਾਂ ਮੈਨੂੰ ਲੱਗਦਾ ਕਿ ਦਵਿੰਦਰ ਸਿੰਘ ਨੇ ਬਹੁਤ ਸਪੋਰਟ ਕੀਤੀ। ਉਹਨਾਂ ਨੇ ਕਦੀ ਵੀ ਮੈਨੂੰ ਕਿਸੇ ਵੀ ਇਸ ਦਾਇਰੇ 'ਚ ਅੱਗੇ ਜਾਣ ਤੋਂ ਰੁਕਾਵਟ ਨਹੀਂ, ਬਲਕਿ ਮੇਰੇ ਸਹਾਇਕ ਬਣ ਕੇ। ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਸ਼ੁਰੂ ਸ਼ੁਰੂ ਮੈਨੂੰ ਕਈ ਵਾਰ ਆਊਟ ਆਫ ਇੰਡੀਆ ਵੀ ਜਾਣਾ ਪਿਆ, ਤਾਂ ਮੈਂ ਇਕੱਲੀ ਨਹੀਂ ਗਈ ਹਾਂ। ਉਹ ਆਪਣੇ ਬਿਜ਼ਨਸ ਵਿੱਚੋਂ ਟਾਈਮ ਕੱਢ ਕੇ ਮੇਰੇ ਨਾਲ ਗਏ ਨੇ। ਪਹਿਲੀ ਵਾਰ ਜਦੋਂ ਮੈਂ ਅਮਰੀਕਾ ਗਈ, ਉਦੋਂ ਵੀ ਉਹ ਨਾਲ ਗਏ। ਫਿਰ ਮਲੇਸ਼ੀਆ, ਬੈਂਕਾਕ, ਉਹਨਾਂ ਨੇ ਨਾਲ ਉਹ ਟ੍ਰਿਪ ਪਲਾਨ ਕੀਤਾ, ਕਿਉਂਕਿ ਆਪਣੇ ਬਿਜ਼ਨਸ ਚੋਂ ਇੰਨਾ ਸਮਾਂ ਕੱਢਣਾ ਉਹਨਾਂ ਲਈ ਕੋਈ ਸੌਖਾ ਕੰਮ ਨਹੀਂ ਹੈ, ਪਰ ਫਿਰ ਵੀ ਉਹਨਾਂ ਨੇ ਮੇਰੇ ਲਈ ਕੀਤਾ। ਤਾਂ ਉਹ ਬਹੁਤ ਵੱਡਾ, ਜਿਵੇਂ ਅਸੀਂ ਆਮ ਸੁਣਦੇ ਹਾਂ ਨਾ ਕਿ ਇੱਕ ਸਕਸੈਸਫੁਲ ਆਦਮੀ ਦੇ ਪਿੱਛੇ ਕਿਸੇ ਔਰਤ ਦਾ ਹੱਥ ਹੁੰਦਾ ਹੈ, ਇਹਨੂੰ ਵਾਇਸਾ ਵਰਸਾ ਹੈ। ਇੱਕ ਸਕਸੈਸਫੁਲ ਲੇਡੀ ਦੇ ਪਿੱਛੇ ਵੀ ਇੱਕ ਆਦਮੀ ਦਾ ਹੀ ਹੱਥ ਹੁੰਦਾ ਹੈ। ਤਾਂ ਉਹ ਮੈਂ ਅੱਜ ਜਿੱਥੇ ਖੜ੍ਹੀ ਹਾਂ, ਜਿੱਥੇ ਉਹ ਜਸਪਾਲ ਵੀਰ ਜੀ ਨੇ ਮੈਨੂੰ ਐਜ਼ ਅ ਨੌਲੇਜ ਗਰੋ ਕੀਤਾ, ਪਰ ਸਮਾਜਿਕ ਸਪੋਰਟ ਜਿਹੜੀ ਹੈ ਨਾ, ਕਿਉਂਕਿ ਇੱਕ ਗੱਲ ਮੈਂ ਇਹ ਵੀ ਮਹਿਸੂਸ ਕਰਦੀ ਹਾਂ ਕਿ ਇਕੱਲੇ ਲੇਡੀ ਲਈ ਕਿਤੇ ਬਾਹਰ ਜਾਣਾ ਨਾ ਕੋਈ ਸੌਖਾ ਨਹੀਂ ਹੈ, ਕਿਉਂਕਿ ਬਹੁਤ ਸਾਰੇ ਡਿਫਰੈਂਟ ਲੋਕਾਂ ਤੇ ਹਾਲਾਤਾਂ ਚੋਂ ਤੁਹਾਨੂੰ ਲੰਘਣਾ ਪੈਂਦਾ ਹੈ। ਤੇ ਜਦੋਂ ਤੁਹਾਡੇ ਨਾਲ ਘਰ ਦਾ ਇੱਕ ਬੰਦਾ ਹੈ ਨਾ, ਤਾਂ ਫਿਰ ਉਹ ਡਿਫਰੈਂਟ ਸਿਨੈਰੀਓ ਹੋ ਜਾਂਦਾ ਹੈ, ਕਿਉਂਕਿ ਇਹ ਸਾਰਾ ਫੀਲਡ ਹੀ ਮੇਲ ਡੋਮੀਨੈਂਸ ਹੈ।
ਤਾਂ ਚੰਗਾ ਮੰਦਾ ਦੋਨੋਂ ਪੱਖ ਹੁੰਦੇ ਨੇ। ਤਾਂ ਫਿਰ ਜਦੋਂ ਘਰ ਦਾ ਕੋਈ ਬੰਦਾ ਨਾਲ ਹੈ ਤਾਂ ਤੁਹਾਡੀ ਸਪੋਰਟ, ਤੁਹਾਡੀ ਐਨਰਜੀ ਉਹ ਡਬਲ ਹੋ ਜਾਂਦੀ ਹੈ। ਤਾਂ ਉਹਨਾਂ ਨੇ ਨਾਲ ਸਪੋਰਟ ਕੀਤਾ। ਤਾਂ ਜਦੋਂ ਇੱਕ ਹੋਰ ਪੱਖ, ਇਹ ਤਾਂ ਬਾਹਰੀ ਹੋ ਗਿਆ ਨਾ, ਘਰ ਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ, ਘਰ 'ਚ ਜਦੋਂ ਤੁਹਾਡੇ ਨਾਲ ਹਸਬੈਂਡ ਬਰਾਬਰ ਤੇ ਖੜਾ ਨਾ, ਤੇ ਫੈਮਿਲੀ 'ਚੋਂ ਫਿਰ ਕੋਈ ਨਹੀਂ ਕੁਝ ਕਹਿੰਦਾ। ਜਦੋਂ ਤੁਹਾਡਾ ਹਸਬੈਂਡ ਸਪੋਰਟ ਨਹੀਂ ਕਰ ਰਿਹਾ ਤਾਂ ਫਿਰ ਫੈਮਿਲੀ ਵਾਲੇ ਵੀ ਉਹਦੇ ਤੇ ਕਿੰਤੂ ਪਰੰਤੂ ਕਰਦੇ ਨੇ। ਪਰ ਮੈਨੂੰ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ। ਹਾਂ, ਠੀਕ ਹੈ, ਜਦੋਂ ਚੇਂਜ ਆਇਆ, ਮਤਲਬ ਜਦੋਂ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਮੈਂ ਔਰਨਾਮੈਂਟਸ ਪਾਉਂਦੀ ਸੀ, ਤਾਂ ਕਈ ਵਾਰ ਮੈਨੂੰ ਘਰਦਿਆਂ ਚੋਂ ਕਈਆਂ ਨੇ ਕਹਿਣਾ, ਲੈ ਤੂੰ ਵੱਖਰਾ ਅੰਮ੍ਰਿਤ ਛਕ ਲਿਆ, ਤੂੰ ਕੰਨਾਂ 'ਚ ਵੀ ਨਹੀਂ ਪਾਉਂਦੀ, ਤੂੰ ਲੈ ਹੱਥ 'ਚ ਤਾਂ ਪਾ ਹੀ ਸਕਦੇ ਆ ਜਾਂ ਗਲੇ। ਮਤਲਬ ਮੈਂ ਨਹੀਂ ਕਹਿੰਦੀ ਕਿ ਇਹ ਕੋਈ ਬਹੁਤ ਵੱਡੀ ਗੱਲ ਹੈ, ਪਰ ਮੇਰਾ ਆਪਣਾ ਹੀ ਦਿਲ ਨਹੀਂ ਕਰ ਰਿਹਾ, ਤਾਂ ਉਹ ਮੈਨੂੰ ਠੀਕ ਲੱਗਦਾ ਉੱਦਾਂ ਹੀ ਰਹਿਣਾ। ਤਾਂ ਅੱਜ ਹੁਣ ਸਾਰਿਆਂ ਨੇ ਪ੍ਰਵਾਨ ਕਰ ਲਿਆ, ਸਾਰੇ ਬਲਕਿ ਖੁਸ਼ ਹੁੰਦੇ ਨੇ ਉਸ ਗੱਲ ਨੂੰ ਦੇਖ ਕੇ। ਤਾਂ ਜਦੋਂ ਤੁਸੀਂ ਤੁਰਦੇ ਹੋ ਤਾਂ ਆਪਣੇ ਆਪ ਰਾਹ ਬਣਦੇ ਜਾਂਦੇ ਨੇ। ਸਿਰਫ ਤੁਰਨ ਲਈ ਇੱਕ ਸਟੈਪ ਜਿਹੜਾ ਨਾ ਉਹ ਤੁਹਾਨੂੰ ਲੈਣਾ ਪੈਣਾ। ਸ਼ਾਇਦ ਇਸੇ ਨੂੰ ਹੀ ਭਾਈ ਗੁਰਦਾਸ ਜੀ ਨੇ ਕਿਹਾ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਨੇ। ਉਹ ਇੱਕ ਸਟੈਪ ਫਿਰ ਉਹ ਕਰੋੜਾਂ 'ਚ ਕਦੋਂ ਬਣ ਗਿਆ ਪਤਾ ਹੀ ਨਹੀਂ ਲੱਗਿਆ। ਤਾਂ ਉਹ ਸਟੈਪ ਹੀ ਲੈਣ ਦੀ ਬਸ ਇੱਕ ਉਹ ਇੱਕ ਸਟੈਪ ਦੀ ਹਿੰਮਤ ਕਰਨੀ ਪੈਂਦੀ ਹੈ।
ਸੋ ਲਾਸਟ ਤੇ ਤੁਹਾਡੇ ਤੋਂ ਕੁਝ ਮੈਸੇਜ ਜਿਹੜਾ ਹੈ ਉਹ ਚਾਹਾਂਗੇ ਕਿ ਉਹ ਪੇਰੈਂਟਸ ਵਾਸਤੇ ਕਿਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਇਸ ਪਾਸੇ ਤੋਰਨ ਤਾਂ ਕਿ ਅੱਗੇ ਜਾ ਕੇ ਲਾਈਫ ਦੇ ਵਿੱਚ ਕਦੇ ਉਹਨਾਂ ਨੂੰ ਮਾਤ ਨਾ ਖਾਣੀ ਪਵੇ, ਕਦੇ ਉਹਨਾਂ ਨੂੰ ਠੋਕਰ ਨਾ ਵੱਜੇ, ਸਹੀ ਰਹਿਣ।
ਮੈਂ ਇੱਕੋ ਗੱਲ ਹੀ ਸਾਰੇ ਪੇਰੈਂਟਸ ਨੂੰ ਬੇਨਤੀ ਕਰਨੀ ਚਾਹਾਂਗੀ ਕਿ ਜਿਹੜੀ ਗੱਲ ਆਪਾਂ ਪਹਿਲੇ ਕੀਤੀ ਨਾ ਕਿ ਸਾਡੇ ਕੋਲ ਉਹ ਜਿਹੜੇ ਇਨੀਸ਼ੀਅਲ ਇਅਰਸ ਨੇ ਉਹ ਬਹੁਤ ਕੀਮਤੀ ਨੇ, ਅਸੀਂ ਉਹਨਾਂ ਤੇ ਧਿਆਨ ਦਈਏ ਤੇ ਆਪਣੇ ਘਰ ਦਾ ਮਾਹੌਲ ਇੱਦਾਂ ਦਾ ਕਰੀਏ ਕਿ ਬੱਚਿਆਂ ਨੂੰ ਬਾਹਰੋਂ ਕੁਛ ਲੈਣ ਦੀ ਲੋੜ ਹੀ ਨਾ ਲੱਗੇ। ਦੇਖੋ, ਜਿਹੜੇ ਬੱਚੇ ਨੂੰ ਘਰੋਂ ਕੁਝ ਨਹੀਂ ਮਿਲੇਗਾ ਨਾ, ਬਾਹਰ ਤਾਂ ਹੀ ਭਾਲ ਕਰੇਗਾ। ਜਦੋਂ ਉਹਨੂੰ ਪਿਆਰ, ਸਪੋਰਟ ਨਾ, ਉਹ ਸਾਰਾ ਕੁਝ ਘਰੋਂ ਹੀ ਮਿਲ ਰਿਹਾ, ਤਾਂ ਫਿਰ ਉਹ ਬਾਹਰ ਕਿਉਂ ਜਾਏਗਾ? ਤੇ ਇੱਕ ਗੱਲ ਹੋਰ ਯਾਦ ਰੱਖੀਏ, ਜੇ ਮਾਤਾ ਗੁਜਰ ਕੌਰ ਮੇਰੀਆਂ ਭੈਣਾਂ ਬਣ ਜਾਣ ਨਾ, ਤਾਂ ਫਿਰ ਸਾਹਿਬਜ਼ਾਦਿਆਂ ਵਾਲੀ ਘਾੜਤ ਅੱਜ ਵੀ ਹੋ ਸਕਦੀ ਹੈ। ਕਮੀ ਸਾਡੇ 'ਚ ਹੀ ਹੈ, ਘਾੜਤ 'ਚ ਕੋਈ ਕਮੀ ਨਹੀਂ ਹੋਏਗੀ ਜਿਸ ਦਿਨ ਅਸੀਂ ਆਪਣਾ ਜੀਵਨ ਮਾਤਾ ਗੁਜਰ ਕੌਰ ਦੇ ਪਾਏ ਪੂਰਨਿਆਂ ਤੇ ਲੈ ਆਵਾਂਗੇ। ਤਾਂ ਪੇਰੈਂਟਿੰਗ ਕੋਈ ਐਵੇਂ ਗੱਲ ਨਹੀਂ ਹੈ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹਦੇ ਲਈ ਤੁਹਾਨੂੰ ਪਹਿਲੇ ਆਪਣੇ ਆਪ ਨੂੰ ਤਿਆਰ ਕਰਨ ਦੀ ਲੋੜ ਹੈ, ਕਿਉਂਕਿ ਤੁਹਾਡਾ ਆਪਸੀ ਬਿਹੇਵੀਅਰ, ਹਸਬੈਂਡ ਵਾਈਫ ਦਾ ਆਪਸ ਵਿੱਚ ਕਿੱਦਾਂ ਤੁਸੀਂ ਇੱਕ ਦੂਜੇ ਦੀ ਰਿਸਪੈਕਟ ਕਰ ਰਹੇ ਹੋ, ਕਿੱਦਾਂ ਇੱਕ ਦੂਜੇ ਨੂੰ ਬੁਲਾ ਰਹੇ ਹੋ, ਉਹ ਸਾਰੀਆਂ ਚੀਜ਼ਾਂ ਬੱਚੇ ਨੂੰ ਇੰਪੈਕਟ ਕਰ ਰਹੀਆਂ ਨੇ।
ਉਹ ਜਾਣੇ ਅਣਜਾਣੇ ਚ, ਮੈਂ ਥੋੜੇ ਦਿਨ ਪਹਿਲੇ ਹੀ ਇੱਕ ਵੀਡੀਓ ਦੇਖ ਰਹੀ ਸੀ, ਉਹਦੇ ਵਿੱਚ ਉਹਨਾਂ ਨੇ ਇਹੀ ਦਿਖਾਇਆ ਹੋਇਆ ਸੀਗਾ ਕਿ ਇੱਕ ਬੱਚਾ ਕਿਸੇ ਜਾਣ ਪਛਾਣ ਦੇ ਬੰਦੇ ਨਾਲ ਬੈਠਾ ਹੈ, ਉਹਦੇ ਸਾਹਮਣੇ ਉਹਨੇ ਟੁਆਇਜ਼ ਰੱਖੇ, ਉਹ ਖੇਡ ਰਿਹਾ, ਪਰ ਇੱਕ ਅਚਾਨਕ ਤੋਂ ਇੱਕ ਡਿਫਰੈਂਟ ਕਰੈਕਟਰ ਉਹਦੇ ਸਾਹਮਣੇ ਆਂਦਾ ਹੈ। ਤਾਂ ਫਿਰ ਉਹ ਜਿਹੜਾ ਸੀਗਾ ਬੰਦਾ ਉਹਨੂੰ ਫਿਰ ਦੁਬਾਰਾ ਟੁਆਏ ਦਿੰਦਾ ਤੇ ਉਹ ਓਨਾ ਕੰਫਰਟੇਬਲੀ ਨਹੀਂ ਖੇਲ ਪਾ ਰਿਹਾ। ਇਹਦਾ ਮਤਲਬ ਕੁਝ ਵੀ ਤੁਹਾਡੇ ਬੱਚੇ ਸਾਹਮਣੇ ਜਿਹੜਾ ਹੈ ਚੰਗਾ ਨਹੀਂ ਹੋ ਰਿਹਾ, ਉਹ ਚਾਹੇ ਬਿਹੇਵੀਅਰ ਆਸਪੈਕਟ ਤੋਂ ਹੋਵੇ, ਜਿਵੇਂ ਹਸਬੈਂਡ ਵਾਈਫ ਆਪਸ ਵਿੱਚ ਆਰਗਿਊ ਕਰ ਰਹੇ ਨੇ ਜਾਂ ਲੜ ਰਹੇ ਨੇ ਜਾਂ ਕੁਝ ਵੀ ਕਿਸੇ ਨੂੰ ਅਬਿਊਜ਼ਿਵ ਲੈਂਗੁਏਜ ਵਿੱਚ ਬੋਲਿਆ ਜਾ ਰਿਹਾ, ਤਾਂ ਉਹ ਚਾਹੇ ਹਜੇ ਬੱਚਾ ਬੋਲ ਨਹੀਂ ਪਾ ਰਿਹਾ, ਪਰ ਉਹ ਸਾਰੇ ਦਾ ਅਸਰ ਉਹਦੇ ਮਾਈਂਡ ਤੇ ਆ ਰਿਹਾ ਹੈ। ਤਾਂ ਇਹ ਚੀਜ਼ਾਂ ਸਾਨੂੰ ਸਿੱਖਣੀਆਂ ਪੈਣਗੀਆਂ, ਕਿਉਂਕਿ ਅੱਜ ਜੋ ਟਾਈਮ ਹੈ ਨਾ, ਇਹ ਬੜਾ ਹੀ ਸੋਸ਼ਲ ਮੀਡੀਆ ਦੇ ਪ੍ਰਭਾਵ ਵਾਲਾ ਹੈ। ਹਾਲੇ ਸਾਡੇ ਕੋਲ ਇੰਨੀਆਂ ਫੈਸਿਲਿਟੀਜ਼ ਹੀ ਨਹੀਂ ਸਨ, ਸਾਨੂੰ ਤੇ ਫੋਨ ਦੀ ਟਿਊਨ ਨਹੀਂ ਸਮਝ ਆਉਂਦੀ ਹੁੰਦੀ ਸੀ ਵੀ ਇਹ ਹੈਂਗ ਹੋ ਗਿਆ ਕਿ ਇਹਦੇ 'ਚ ਉਹ ਐਂਗੇਜ ਦੀ ਟਿਊਨ ਹੈ। ਤੇ ਅੱਜ ਤੁਸੀਂ 2-3 ਸਾਲ ਦੇ ਬੱਚੇ ਨੂੰ ਪੁੱਛੋ ਵੀ ਫੋਨ ਚਲਾਉਣਾ ਕਿਵੇਂ, ਤੁਹਾਨੂੰ ਸਿਖਾ ਦੇਗਾ। ਹਰ ਐਪ ਉਹਨੂੰ ਖੋਲ੍ਹਣੀ ਆਉਂਦੀ ਹੈ। ਮੈਂ ਉਸ ਦਿਨ ਹੀ ਦੇਖਿਆ, 2 ਸਾਲ ਦਾ ਬੱਚਾ ਸੀਗਾ, ਆਪਣੇ ਆਪ YouTube ਖੋਲ ਕੇ ਉਹਨੇ ਆਪਣੀ ਪੋਇਮ ਲਗਾ ਲਈ। ਹਜੇ 2 ਸਾਲ ਦਾ ਨਹੀਂ ਹੈ, 1 ਮਹੀਨਾ ਘੱਟ ਸੀਗਾ। ਤਾਂ ਮਤਲਬ ਤੁਹਾਨੂੰ ਵੀ ਫਿਰ ਓਨਾ ਐਜੂਕੇਟ ਹੋਣਾ ਪਏਗਾ ਨਾ, ਤੁਹਾਨੂੰ ਉਹੋ ਜਿਹਾ ਮਾਹੌਲ ਉਹਨਾਂ ਨੂੰ ਦੇਣਾ। ਮਤਲਬ ਜੇ ਇਹਦਾ ਮਤਲਬ ਬੱਚੇ 'ਚ ਇੰਨੀ ਗ੍ਰਾਸਪਿੰਗ ਪਾਵਰ ਹੈ, ਤਾਂ ਤੁਸੀਂ ਜੇ ਉਹਨੂੰ ਚੰਗਾ ਮਟੀਰੀਅਲ ਦੋਗੇ ਤਾਂ ਫਿਰ ਉਹ ਵੀ ਤਾਂ ਉਹ ਗ੍ਰਾਸਪ ਕਰੇਗਾ ਨਾ। ਤਾਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਬੱਚਿਆਂ ਦੀ ਘਾੜਤ ਲਈ ਅਸੀਂ ਸੁਚੇਤ ਹੋਈਏ। ਇਹ ਨਹੀਂ ਕਿ ਠੀਕ ਹੈ ਬੱਚੇ ਨੂੰ ਜਨਮ ਦੇ ਦਿੱਤਾ ਤੇ ਉਹਨਾਂ ਦੀ ਪਲ ਵੀ ਇਹ ਜਾਏਗਾ। ਉਹਨੂੰ ਓਨਾ ਦਾਇਰਾ ਉਹੋ ਜਿਹਾ ਹੀ ਦੇਣਾ ਚਾਹੀਦਾ ਜਿਹੋ ਜਿਹਾ ਅਸੀਂ ਚਾਹੁੰਦੇ ਹਾਂ, ਜਾਂ ਰਾਦਰ ਅਸੀਂ ਨਹੀਂ, ਜਿਹੋ ਜਿਹਾ ਗੁਰੂ ਚਾਹੁੰਦਾ ਹੈ। ਤਾਂ ਫਿਰ ਉਹ ਜੀਵਨ ਤੇ ਸਮਾਜ ਦੋਨੋਂ ਸੋਹਣੇ ਬਣਨਗੇ।